ਜੀ, ਅੱਜ ਜੋ ਕੇਸ ਲੱਗੀ ਹੋਈ ਸੀ ਐਨਐਸਏ ਨੂੰ ਚੈਲੰਜ ਕਰਨ ਵਾਲੇ, ਇੱਕ ਭਾਈ ਅੰਮ੍ਰਿਤਪਾਲ ਸਿੰਘ ਦਾ, ਇੱਕ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਜੋ ਭਾਈ ਪੱਪਲਪ੍ਰੀਤ ਸਿੰਘ, ਇਹਨਾਂ ਸਾਰਿਆਂ ਦੇ ਕੇਸ ਲੱਗੀ ਹੋਈ ਸੀ। ਇਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦਾ ਜਵਾਬ ਆ ਚੁੱਕਿਆ ਸੀ ਤੇ ਬਾਕੀ ਸਾਥੀਆਂ ਦੇ ਕੇਸਾਂ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਜਵਾਬ ਦਾਇਰ ਕਰ ਦਿੱਤਾ ਹੈ। ਪਰ ਜਿਹੜੇ ਉਹਨਾਂ ਦੇ ਜੋ ਸੈਂਟਰ ਸਰਕਾਰ, ਉਹਨਾਂ ਨੇ ਇੱਕ ਦੋ ਜੋ ਦਿਨਾਂ ਦਾ ਸਮਾਂ ਹੋਰ ਮੰਗਿਆ ਹੈ ਤੇ ਉਸ ਤੋਂ ਬਾਅਦ ਉਸ ਵਿੱਚ ਵੀ ਉਹ ਜਵਾਬ ਦਾਇਰ ਕਰਨਗੇ। ਤੇ ਹੁਣ ਜੋ ਭਾਈ ਕੁਲਵੰਤ ਸਿੰਘ ਰਾਊਕੇ ਹੋਰਾਂ ਦਾ ਕੇਸ ਹੈ ਜੋ 3 ਅਕਤੂਬਰ ਤੇ ਲੱਗਿਆ ਹੋਇਆ ਹੈ, ਉਸ ਦੇ ਨਾਲ ਇਹ ਜੋ ਕੇਸ ਰੱਖ ਦਿੱਤਾ ਗਿਆ ਹੈ। ਸਾਡੀ ਜੋ ਮੇਨ ਜੱਜ ਸਾਹਿਬ ਦੇ ਅੱਗੇ ਜੋ ਮੇਨ ਦਰਖਾਸਤ ਬੇਨਤੀ ਇਹ ਸੀ ਵੀ ਜੋ ਐਨਐਸਏ ਐਕਟ ਹੈ ਜੀ, ਜੋ ਇਹ ਐਕਟ ਡਿਟੈਂਸ਼ਨ ਲੱਗਦੀ ਹੈ, ਇਹ ਜੋ ਡਿਟੈਂਸ਼ਨ ਹੈ ਇਹ 1 ਸਾਲ ਤੋਂ ਇਕੱਠੀ ਨਹੀਂ ਲਾ ਸਕਦੇ, ਇਹ 3-3 ਮਹੀਨਿਆਂ ਕਰਕੇ ਐਕਸਟੈਂਡ ਕਰ ਸਕਦਾ ਡੀਸੀ। ਤਾਂ ਉਸ ਚੀਜ਼ ਦੇ ਉੱਪਰ ਸਪੈਸੀਫਿਕਲੀ ਜੱਜ ਸਾਹਿਬ ਨੇ ਜਵਾਬ ਮੰਗਿਆ, ਸਾਰਾ ਰਿਕਾਰਡ ਸਮਨ ਕਰ ਲਿਆ ਕੇਸਾਂ ਦਾ ਤੇ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਜੋ ਐਨਐਸਏ ਲਾਈ ਹੈ। ਬਾਕੀ ਜੋ ਸਾਡਾ ਦੂਜਾ ਗਰਾਊਂਡ ਹੈ ਵੀ ਜਿਹੜੇ ਗਰਾਊਂਡਸ ਨੇ ਐਨਐਸਏ ਲਾਉਣ ਦੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ, ਬੜੇ ਜ਼ਿਆਦਾ ਬੇਹੁਦਾ, ਬੇਤੁਕੇ, ਵੇਗ ਗਰਾਊਂਡਸ। ਜੇ ਆਪਾਂ ਇਹਨਾਂ ਨੂੰ ਦੇਖੀਏ, ਇਹ ਤਾਂ ਉਹੀ ਗੱਲ ਕਰ ਰਹੇ ਨੇ, ਕਰੇ ਕੋਈ ਤੇ ਭਰੇ ਕੋਈ। ਇਹਦੇ 'ਚ ਕੀ ਹੈ, ਤੁਸੀਂ ਦੇਖ ਲਓ, ਰੋਡੇ ਪਿੰਡ ਕਿਸੇ ਨੇ ਕੋਈ ਸਪੀਚ ਦੇ ਦਿੱਤੀ ਤਾਂ ਉਸ ਨੂੰ ਵੀ ਇੱਕ ਇਹਨਾਂ ਨੇ ਗਰਾਊਂਡ ਬਣਾ ਲਿਆ। ਤੇ ਉਸ ਤੋਂ ਬਾਅਦ ਜੇ ਆਪਾਂ ਹੋਰ ਦੇਖੀਏ ਵੀ ਕਿਸੇ ਦਾ ਪਰਿਵਾਰ ਕਿਸੇ ਧਰਨੇ ਮੁਜ਼ਾਹਰੇ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ, ਉਸ ਨੂੰ ਵੀ ਐਨਐਸਏ ਦਾ ਗਰਾਊਂਡ ਬਣਾ ਲਿਆ। ਕੋਈ ਜੇਲਰ ਦੇ ਉੱਪਰ ਨਪੇਨ ਦਾਸ ਜੋ ਉੱਥੇ ਜੇਲਰ ਨੇ, ਉਹਨਾਂ ਦੇ ਸੰਬੰਧਿਤ ਇੱਕ ਪਰਚਾ 84 ਨੰਬਰ ਐਫਆਈਆਰ, ਤਾਂ ਉਸ ਦੇ ਬਾਰੇ ਵੀ ਕੋਈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਐਨਐਸਏ ਲਾ ਦਿੱਤੀ ਗਈ। ਇੱਥੇ ਨਿੱਤ ਹੀ ਜਿਹੜੇ ਬੜੇ ਵੱਡੇ ਵੱਡੇ ਗੈਂਗਸਟਰ ਨੇ, ਉਹ ਨਿੱਤ ਬੈਠ ਕੇ ਜੋ ਲਾਈਵ ਹੁੰਦੇ ਨੇ ਜੇਲ੍ਹਾਂ ਦੇ ਵਿੱਚੋਂ, ਨੈਸ਼ਨਲ ਚੈਨਲਸ ਦੇ ਨਾਲ ਉਹ ਇੰਟਰਵਿਊ ਕਰਦੇ ਨੇ, ਪਰ ਉਹਨਾਂ ਤੇ ਐਨਐਸਏ ਨਹੀਂ ਲਾਈ ਜਾਂਦੀ। ਪਰ ਇਹ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰੋਂ ਕੁਝ ਰਿਕਵਰ ਵੀ ਨਹੀਂ ਹੋਇਆ ਫੋਨ ਵਗੈਰਾ, ਤੇ ਤਾਂ ਵੀ ਐਨਐਸਏ ਲਾਈ ਗਈ ਹੈ। ਤਾਂ ਇਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਹੈ ਤੇ ਸਾਨੂੰ ਉਮੀਦ ਹੈ ਵੀ ਸਾਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਤੋਂ ਜੋ ਪੂਰਨ ਤੌਰ ਤੇ ਇਨਸਾਫ ਮਿਲੇਗਾ ਤੇ ਜੋ ਅੱਗੇ ਪੈਰਵੀ ਕਰਾਂਗੇ।
अमृतपाल सिंह और उनके जितने साथी थे, उनको स्टेट ऑफ पंजाब ने नेशनल सिक्योरिटी एक्ट के तहत डिटेंशन ऑर्डर्स पास करे थे और उनको डिब्रूगढ़ जेल में डिटेन करा था। पहले भी डिटेंशन ऑर्डर्स पास करे थे, पूरे एक साल के लिए लागू रहे थे और एक साल जिस दिन खत्म हुआ, उसके बाद उन्होंने फ्रेश डिटेंशन ऑर्डर्स पास करे और पूरे एक साल के लिए और 2025 तक उनको डिटेन करने के ऑर्डर थे। तो ये सारा जो डिटेंशन थी नेशनल सिक्योरिटी एक्ट के तहत, ये हाई कोर्ट में अंडर चैलेंज थी। जो पहले डिटेंशन ऑर्डर्स थे वो भी आज लिस्टेड थे और जो फ्रेश डिटेंशन ऑर्डर पास करे थे वो भी आज लिस्टेड थे बिफोर हाई कोर्ट कि इन सारों को रद्द करा जाए। तो स्टेट ऑफ पंजाब ने और यूनियन ऑफ इंडिया ने कुछ केसों में पिछली बार रिप्लाई फाइल करा था, आज अब सारे केसों में रिप्लाई फाइल हो चुका है और जो नेक्स्ट डेट ऑफ हियरिंग है, कोर्ट ने 3 अक्टूबर के लिए हाई कोर्ट में रखी है इनको सुनवाई के लिए।
अपने रिप्लाई में ग्राउंड्स
जो मेन ग्राउंड, जो सारे डिटेंशन ऑर्डर, जो रिट पिटिशन थी, उनमें ये था कि जो ये डिटेंशन ऑर्डर डिस्ट्रिक्ट मजिस्ट्रेट ने पास करा है, एक साल के लिए कर नहीं सकते थे, सिर्फ 3 महीने के लिए कर सकते थे, जो बाद में एक्सटेंड करे जा सकते थे। जो नेशनल सिक्योरिटी एक्ट है, वो बहुत ड्रैकोनियन प्रोविजन है, जिसमें जो प्रोसीजर होता है, बहुत स्ट्रिक्टली फॉलो करना होता है। जो सारी पिटिशनों में ग्राउंड ये लिए गए थे कि जो ये प्रोसीजर जो स्टेट ऑफ पंजाब ने जो नेशनल सिक्योरिटी एक्ट के तहत जो फॉलो करना चाहिए था, वो फॉलो नहीं करा। इस करके जो जो प्रोसीजरल लैप्सेस थे, वो सारा मेंशन करके रिट पिटिशन में लिखा था। स्टेट ऑफ पंजाब और यूनियन ऑफ इंडिया ने अपना जवाब दिया है। उन्होंने अपने जो डिसीजंस को डिफेंड करा है, बट जो हाई कोर्ट अब डिसाइड करेगी नेक्स्ट डेट पे कि जो डिटेंशन ऑर्डर्स है, लीगल है या इलीगल है।
ਰਿਕਾਰਡ ਵਗੈਰਾ ਵੀ ਮੰਗਣ ਦੀ ਗੱਲ ਆਈ ਹੈ ਸਾਹਮਣੇ, ਰਿਕਾਰਡ ਮੰਗਿਆ ਹੋਇਆ।
जो डिस्ट्रिक्ट मजिस्ट्रेट ने जो डिटेंशन ऑर्डर पास करा है, वो रिकमेंडेशन ऑफ एसएसपी अमृतसर पे करा है। जो सारा ये डिटेंशन और जो डिटेंशन पास करें, इनका सारा रिकॉर्ड हाई कोर्ट ने मांग करी है और इसके बेसिस पे हाई कोर्ट डिसाइड करेगी कि जो डिटेंशन है, लीगल है या फिर इलीगल है या इनको क्वैश करना चाहिए।
ਇਹਦੇ ਵਿੱਚ ਸਾਰੇ ਕੇਸ ਹੀ ਆ ਗਏ ਅੰਮ੍ਰਿਤਪਾਲ, ਉਹਦੇ ਬਾਕੀ ਸਾਥੀਆਂ ਦਾ ਵੀ, ਜਿੰਨਿਆਂ ਦੇ ਐਨਐਸਏ ਵਧਾਏ ਗਏ, ਸਾਰਿਆਂ ਦੇ ਕੇਸ ਵਿੱਚ ਹੀ ਆ ਗਏ?
दो तीन के नहीं है, बट बाकी सबके आ गए हैं। जो प्लीडिंग्स वगैरह सारी कंप्लीट हो चुकी है, जवाब दायर हो चुका है। अब ये 3 अक्टूबर को हियरिंग के लिए फाइनल।